ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਹੈਗੇ ਆ ਜੀ ਪ੍ਰਾਸ਼ਰ ਲੇਕ। ਪ੍ਰਾਸ਼ਰ ਲੇਕ ਵਾਲੀ ਵੀਡੀਓ ਤੁਸੀਂ ਪਿੱਛੇ ਜਾ ਕੇ ਦੇਖ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਹੈਗਾ। ਆਪਾਂ ਇੱਥੇ ਪਹੁੰਚ ਗਏ ਸੀਗੇ ਤਕਰੀਬਨ 4:30 ਵਜੇ, ਪਰ ਮਗਰਲੀ ਵੀਡੀਓ ਲੰਮੀ ਹੋ ਜਾਣੀ ਸੀਗੀ, ਇਸ ਕਰਕੇ ਆਪਾਂ ਵੀਡੀਓ ਉੱਥੇ ਕਲੋਜ਼ ਕਰਤੀ ਸੀ। ਅਗਲੀ ਵੀਡੀਓ ਆਪਾਂ ਇੱਥੋਂ ਸ਼ੁਰੂ ਕਰ ਲਈ ਆ। ਬੱਦਲਵਾਲੀ ਬਹੁਤ ਆ, ਬਾਰਿਸ਼ ਬਹੁਤ ਆ ਤੇ ਆਪਾਂ ਪਾਲੇ ਹੋਏ ਆ ਬਾਰਿਸ਼ ਤੋਂ ਬਚਣ ਵਾਲੇ ਕੱਪੜੇ, ਜਿਹਨੂੰ ਬਰਸਾਤੀਆਂ ਵੀ ਕਹਿ ਦਿੰਦੇ ਆ, ਰੇਨਕੋਟ ਵੀ ਕਹਿ ਦਿੰਦੇ ਆ। ਹਵਾ ਬਹੁਤ ਠੰਡੀ ਵਗਦੀ ਆ, ਵੈਸੇ ਵੀ ਲੋੜ ਸੀਗੀ। ਤੇ ਹੁਣ ਆਪਾਂ ਇੱਥੋਂ ਨਿਕਲਾਂਗੇ barot ਵੱਲ ਨੂੰ, ਦੇਖਦੇ ਆ ਕਿੱਥੋਂ ਤੱਕ ਜਾਇਆ ਜਾਂਦਾ, ਉੱਥੋਂ ਤੱਕ ਜਾਵਾਂਗੇ। ਤੇ ਵੀਡੀਓ ਵੇਖਣ ਤੋਂ ਪਹਿਲਾਂ ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਆ ਜੀ ਸਾਰਿਆਂ ਦਾ। ਮੌਸਮ ਪੂਰਾ ਮੀਂਹ ਵਾਲਾ ਬਣਿਆ ਹੋਇਆ, ਪਰ ਸੀਨ ਇੰਨੇ ਸੋਹਣੇ ਬਣ ਰਹੇ ਆ ਕਿ ਫਿਲਮਾਏ ਬਿਨਾਂ ਰਿਹਾ ਨਹੀਂ ਜਾ ਰਿਹਾ। ਆਹ ਸਾਹਮਣੇ ਦੇਖੋ, ਉਹ ਇੱਧਰ ਬੱਦਲ ਆ, ਜਿੱਥੇ ਬੱਦਲ ਨਹੀਂ ਹੈਗੇ ਉੱਥੋਂ ਦੀ ਸੂਰਜ ਦੀ ਰੋਸ਼ਨੀ ਛੱਟ ਕੇ ਆ ਰਹੀ ਹੈ। ਕਿਆ ਗੱਲਬਾਤ ਆ ਯਾਰ, ਕਿਆ ਸੋਹਣਾ ਮਾਹੌਲ ਬਣ ਰਿਹਾ। ਪਹਾੜਾਂ ਦੀਆਂ ਲੜੀਆਂ, ਸੂਰਜ ਦੀ ਰੋਸ਼ਨੀ ਤੇ ਬੱਦਲ। ਉੱਪਰ ਜਿੰਨੇ ਬੱਦਲ ਸੀਗੇ ਛਾਏ ਹੋਏ, ਉਨੇ ਥੱਲੇ ਹੈ ਨਹੀਂ ਗੇ। ਜਿਵੇਂ ਜਿਵੇਂ ਥੱਲੇ ਉਤਰਦੇ ਆਉਣੇ ਆ, ਬੱਦਲ ਦੂਰ ਹੁੰਦੇ ਜਾਂਦੇ ਆ ਤੇ ਮੀਂਹ ਦੀ ਸੰਭਾਵਨਾ ਘਟਦੀ ਜਾਂਦੀ ਹੈ। ਸ਼ੋਗਲੀ ਰਹਿ ਗਿਆ ਇੱਥੋਂ 10 ਕਿਲੋਮੀਟਰ ਤੇ ਆਪਾਂ ਅੱਜ barot ਤਾਂ ਨਹੀਂ ਪਹੁੰਚ ਪਾਵਾਂਗੇ ਕਿਉਂਕਿ 6 ਵੱਜ ਗਏ ਆ ਤੇ ਇੱਥੋਂ ਸਿੱਧਾ ਨੈਟ ਰਾਹੀਂ 3 ਘੰਟੇ ਦਾ ਰਸਤਾ ਤੇ 1.5 ਘੰਟੇ ਬਾਅਦ ਸੂਰਜ ਛਿਪ ਜੂਗਾ, ਦਿਨ ਛਿਪ ਜੂਗਾ, ਇੱਕ ਮੌਸਮ ਮੀਂਹ ਵਾਲਾ, ਤਾਂ ਕਰਕੇ ਆਪਾਂ ਰਾਤ ਨੂੰ ਸਫ਼ਰ ਨਹੀਂ ਕਰਾਂਗੇ। ਤੇ ਥੋੜ੍ਹਾ ਜਿਹਾ ਕੈਮਰੇ ਦਾ ਐਂਗਲ ਬਦਲ ਗਿਆ ਹੋਊਗਾ, ਐਕਸਟੈਂਸ਼ਨ ਜੀ ਸੀਗੀ ਸਾਹਮਣੇ ਲੱਗੀ, ਉਹ ਟੁੱਟ ਗਈ ਤੇ ਇਹ ਬਿਲਕੁਲ ਹੈਲਮਟ ਦੇ ਨਾਲ ਲੱਗ ਗਿਆ, ਜਿਹਦੇ ਕਰਕੇ ਥੋੜ੍ਹਾ ਜਿਹਾ ਐਂਗਲ ਖਰਾਬ ਆਊਗਾ, ਉੱਪਰ ਦਾ ਮਾਹੌਲ ਦੂਰ ਦਾ ਸ਼ਾਇਦ ਨਾ ਆਵੇ। ਤੇ ਰੁਕ ਕੇ ਆਪਾਂ ਸੈਟਿੰਗ ਕਰਾਂਗੇ ਇਹਦੀ। ਆਪਾਂ ਆ ਪਹੁੰਚੇ ਹਾਂ ਜੀ ਉਸੇ ਰੋਡ ਤੇ ਜਿਹੜਾ ਮੰਡੀ ਕੁੱਲੂ ਰੋਡ ਆ। ਇੱਥੋਂ ਕਠੌਲਾ 4 ਕਿਲੋਮੀਟਰ, IIT command 10 kilometre ਤੇ ਮੰਡੀ ਹੈਗਾ 25 ਕਿਲੋਮੀਟਰ। ਸ਼ੋਗਲੀ ਕਟੋਲਾ। ਹੁਣ ਇੱਥੋਂ ਦੇਖਦੇ ਹਾਂ ਸਰਸੁਰ ਚ ਮਾਰ ਕੇ ਵੀ ਕੀ ਸਥਿਤੀ ਹੈ ਤੇ ਕਿੱਧਰ ਦੀ barot valley ਨੂੰ ਜਾਂਦਾ ਰਸਤਾ। ਆਪਾਂ 25 ਕੁ ਕਿਲੋਮੀਟਰ ਬਾਟ ਆ ਗਏ ਹਾਂ ਤੇ ਟੋਟਲ ਪ੍ਰਾਸ਼ਰ ਤੋਂ ਹੈਗਾ 90 ਕਿਲੋਮੀਟਰ, 97 ਕਿਲੋਮੀਟਰ।
ਬਾਰਿਸ਼ ਵੀ ਹਲਕੀ ਹਲਕੀ ਹੋਣ ਲੱਗੀ ਆ ਤੇ ਹਨੇਰਾ ਵੀ ਹੋ ਰਿਹਾ। ਤੇ ਪਿੱਛੇ ਇੱਕ ਰੂਮ ਦੇਖਿਆ ਸੀਗਾ, 800 ਰੁਪਈਆ ਮੰਗਦਾ ਸੀਗਾ। ਮੈਂ 600 ਕਿਹਾ ਉਹਨੂੰ, ਪਰ ਅਸਲ ਵਿੱਚ ਸਮਝੌਤਾ ਸੀ, ਪੇਂਟ ਦੀ ਸਮੈਲ ਬਹੁਤ ਆ ਰਹੀ ਸੀਗੀ, ਜਿਹਦੇ ਕਰਕੇ ਫਿਰ ਮੈਂ ਉਹ ਲੈਣਾ ਨਹੀਂ ਚਾਹੁੰਦਾ ਸੀ। ਤੇ ਮੈਂ ਚਲਾਵਾਂ ਜਾਂ ਸਿੱਟਿਆ ਸੀ, ਜੇ 600 'ਚ ਗੱਲ ਬਣ ਜਾਂਦੀ ਤੇ, ਪਰ ਹੋਣਾ ਤਾਂ ਔਖਾ ਹੀ ਸੀਗੇ। ਸਮੈਲ ਜਿਹੀ 'ਚ ਪੈਣਾ ਬਹੁਤ ਔਖਾ ਹੁੰਦਾ, ਪੇਂਟ ਦੀ ਸਮੈਲ ਬਹੁਤ ਤੰਗ ਕਰਦੀ ਹੈ। ਤੇ ਹੁਣ ਦੇਖਦੇ ਹਾਂ, ਕੋਈ ਅੱਗੇ ਮਿਲ ਜੂਗਾ, ਬਾਹਲੀ ਮੈਂ ਤਾਂ ਕੋਈ ਨਾ ਕੋਈ ਹੋਮ ਸਟੇ, ਗੈਸਟ ਹਾਊਸ ਮਿਲ ਹੀ ਜਾਣਾ। ਰਿਹਾਇਸ਼ ਰੂਸ਼ ਦਾ ਪ੍ਰਬੰਧ ਸ਼ਾਇਦ ਹੋ ਹੀ ਜਾਊਗਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅਗਲੇ ਦਿਨ ਤੇ ਅਗਲੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਆਪਾਂ ਹੈਗੇ ਜੀ ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹੇ 'ਚ। ਤੇ ਇੱਥੋਂ ਆਪਾਂ ਗਏ ਸੀ ਪ੍ਰਾਸ਼ਰ ਲੇਕ। ਪ੍ਰਾਸ਼ਰ ਲੇਕ ਹੋ ਕੇ ਉੱਥੋਂ ਆਪਾਂ 30 ਕਿਲੋਮੀਟਰ ਮੰਡੀ ਵਾਲੇ ਪਾਸੇ ਨੂੰ ਇੱਕ ਪਿੰਡ 'ਚ ਰੁਕੇ ਹੋਏ ਆ ਹੋਮ ਸਟੇ ਲੈ ਕੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਪਾਂ ਨੂੰ ਸਬਸਕ੍ਰਾਈਬਰ ਦੀ ਬਹੁਤ ਲੋੜ ਆ। ਤੇ ਇਹ ਆ ਮਾਹੌਲ ਸਾਰਾ ਪਹਾੜਾਂ ਦਾ। ਪਹਾੜ ਵੈਸੇ ਵੀ ਚੰਗੇ ਲੱਗਦੇ ਆ, ਤੁਸੀਂ ਜਿੰਨੇ ਵਾਰ ਮਰਜ਼ੀ ਆ ਜਾਓ ਪਹਾੜਾਂ 'ਚ, ਪਹਾੜਾਂ ਤੋਂ ਮਨ ਨਹੀਂ ਅੱਕਦਾ। ਇਹ ਹੈਗਾ ਜੀ ਇੱਥੋਂ ਆਲੇ ਦੁਆਲੇ ਦਾ ਸਵੇਰ ਦਾ ਬਹੁਤ ਹੀ ਸੋਹਣਾ ਝਾਕਾ। ਆ ਸਾਹਮਣੇ ਖੇਤ, ਦਰਖਤਾਂ 'ਚ ਘਿਰੇ ਛੋਟੇ ਛੋਟੇ ਘਰ ਤੇ ਪਹਾੜ। ਇਹ ਹੈਗਾ ਜੀ ਆਪਣਾ ਰੂਮ, ਜਿਹੜਾ ਆਪਾਂ 800 ਰੁਪਏ 'ਚ ਲੈ ਲਿਆ ਸੀ ਤੇ ਮੈਨੂੰ ਬਹੁਤ ਵਧੀਆ ਲੱਗਾ। ਪਿੱਛੇ ਵੀ ਰੁਕਿਆ ਸੀ, ਉੱਥੇ ਵੀ 800 ਦਾ ਦਿੰਦਾ ਸੀਗਾ, ਪਰ ਉਹ ਰੂਮ ਇੰਨਾ ਸਾਫ਼ ਸੁਥਰਾ ਨਹੀਂ ਸੀਗਾ। ਇਹ ਰੂਮ ਪੂਰਾ ਹੀ ਸਾਫ਼ ਸੁਥਰਾ, ਲੋਕੇਸ਼ਨ ਵੀ ਅੱਛੀ ਹੈ ਪਿੰਡ ਦੀ ਤੇ ਬਾਥਰੂਮ ਵੀ ਬਹੁਤ ਵਧੀਆ ਸਾਫ਼ ਸੁਥਰਾ, ਗੀਜ਼ਰ ਗੂਜ਼ਰ ਲੱਗਾ ਹੋਇਆ।
ਆਹ ਜਿਹੜਾ ਪੁਰਜਾ ਆਪਾਂ ਇਸ ਵਾਰ ਆਨਲਾਈਨ ਮੰਗਾਇਆ ਸੀਗਾ, ਬਹੁਤ ਕੰਮ ਦੀ ਚੀਜ਼ ਆ। ਤਿੰਨ ਇਹਨੂੰ, ਦੋ USB, ਇੱਕ C2C ਤੇ ਚਾਰ ਦੂਜੇ ਪਲੱਗ ਲੱਗ ਜਾਂਦੇ ਆ, AC plug. ਤੇ ਇਹਦੇ ਨਾਲ ਅੱਗੇ ਆਪਾਂ ਜਿਹੜੀ ਲੀਡ ਲਈ ਹੋਈ ਆ, ਉਹ ਵੀ ਉਹਨੂੰ ਅੱਗੇ ਫਿਰ ਤਿੰਨ ਪੋਰਟਾਂ ਹੈਗੀਆਂ, ਸੀ ਪੋਰਟਰੇਟ ਤੇ ਆਈਫੋਨ ਵਾਲੀ। ਤੇ ਸਾਰੇ ਮਸਲੇ ਹੀ ਹੱਲ ਹੋ ਗਏ। ਇੱਕ ਤਾਂ ਲੰਮੀ ਤਾਰ ਕਰਕੇ ਕਈ ਵਾਰੀ ਜਿਹੜੇ ਹੋਮ ਸਟੇ ਹੁੰਦੇ ਆ ਨਾ, ਇਹਨਾਂ ਦੇ ਜਿਹੜੇ ਪਲੱਗ ਬਹੁਤ ਦੂਰ ਲੱਗੇ ਹੁੰਦੇ ਆ ਤੇ ਚਾਰਜ ਲਾਉਣ ਲਈ ਬੜੀ ਦਿੱਕਤ ਆਉਂਦੀ ਹੈ। ਹੁਣ ਇਹ ਜਿੱਥੇ ਮਰਜ਼ੀ ਹੋਵੇ, ਦੂਰੋਂ ਮਤਲਬ ਐਕਸਟੈਂਸ਼ਨ ਲਾ ਕੇ ਨੇੜੇ ਆ ਜਾਂਦਾ ਸਾਰਾ ਮਸਲਾ। ਲੈਪਟਾਪ ਵੀ ਨਾਲ ਹੀ ਚਾਰਜ ਲੱਗ ਸਕਦਾ ਵੀ ਲੱਗਾ ਹੋਇਆ ਨਾਲ, ਸਾਰੇ ਕੰਮ ਇਕੱਠੇ ਹੀ ਹੋ ਜਾਂਦੇ ਆ।
ਕੈਫੇ ਹਜੇ ਖੁੱਲ੍ਹਾ ਨਹੀਂ ਤੇ ਚਾਹ ਹਜੇ ਮਿਲ ਨਹੀਂ ਰਹੀ। 6:30 ਦਾ ਟਾਈਮ ਹੋ ਗਿਆ, ਚਾਹ ਨੂੰ ਬਹੁਤ ਮਨ ਕਰ ਰਿਹਾ, ਭੁੱਖ ਵੀ ਲੱਗੀ ਹੈ ਤੇ ਅੱਜ ਕੁਝ ਖਾਣ ਨੂੰ ਵੀ ਹੈ ਨਹੀਂ ਕੋਲੇ। ਚਲੋ ਕੋਈ ਗੱਲ ਨਹੀਂ, ਅੱਧੇ ਘੰਟੇ ਘੰਟੇ ਤੱਕ ਖੁੱਲੂਗਾ। ਵੈਸੇ ਵੀ ਆਪਾਂ 8 ਕੁ ਵਜੇ ਚੱਲਾਂਗੇ, ਤਿਆਰੀ ਹੋਈ ਆ, ਬਸ ਸਮਾਨ ਸੱਥਾ ਇਕੱਠਾ ਕਰਨਾ ਤੇ ਤੁਰ ਪੈਣਾ। ਤੇ ਆਪਾਂ ਪੜ੍ਹਦੇ ਹਾਂ ਹੁਣ ਕਿਤਾਬ ਤੇ ਤੁਸੀਂ ਵੇਖੋ ਵੀਡੀਓ। ਚਾਹ ਵੀ ਹੈਗੀ ਆ ਤੇ ਆਲੇ ਦੁਆਲੇ ਦਾ ਮਾਹੌਲ ਵੀ ਬਹੁਤ ਖੂਬਸੂਰਤ ਆ। ਥੱਲੇ ਨਦੀ, ਨਦੀ ਦੀ ਆਵਾਜ਼ ਤੇ ਇਧਰੋਂ ਚੜ੍ਹ ਰਿਹਾ ਸੂਰਜ ਤੇ ਇੱਕ ਆਲਤੀ ਬੰਦਾ ਬਹੁਤ ਪਰੇਸ਼ਾਨ ਕਰ ਰਿਹਾ, ਲੱਤਾਂ ਨੂੰ ਚੱਟੀ ਜਾਂਦਾ। ਸੂਰਜ ਦੀ ਰੋਸ਼ਨੀ ਅੱਗੋਂ ਪੈਂਦੀ ਕਰਕੇ ਥੋੜਾ ਜਿਹਾ ਸਾਫ਼ ਨਹੀਂ ਦਿਸ ਰਿਹਾ, ਪਰ ਥੱਲੇ ਛੋਟੀ ਜਿਹੀ ਨਦੀ ਆ, ਹਜੇ ਪਾਣੀ ਇਹ 'ਚ ਘੱਟ ਆ, ਹੌਲੀ ਹੌਲੀ ਵੱਧ ਜੂਗਾ ਜਿਵੇਂ ਬਰਸਾਤਾਂ ਹੋਣਗੀਆਂ। ਤੇ ਉਹ ਜਾ ਰਹੀ ਆ ਡੰਡੀ ਸਾਹਮਣੇ ਘਰਾਂ ਵੱਲ, ਤੇ ਅੱਗੇ ਪਹਾੜਾਂ ਦੇ ਵਿੱਚ ਹੋਰ ਵੀ ਘਰ ਹੋਣਗੇ। ਇਹ ਜਿਹੜੀ ਡੰਡੀ ਆ ਇਹ ਉਹ ਉੱਪਰ ਜਾ ਰਹੀ ਆ, ਆਹ ਸਾਹਮਣੇ ਦੇਖੋ, ਤੇ ਪਹਾੜਾਂ ਦੇ ਉੱਤੇ ਵੀ ਘਰ ਹੈਗੇ ਆ। ਆਪਾਂ ਸਬਜ਼ੀ ਸੁਬਜ਼ੀ ਬੀਜੀ ਆ, ਹੋਰ ਨਿੱਕੀ ਮੋਟੀ ਖੇਤੀ ਆ। ਇੱਥੋਂ ਥੋੜਾ ਜਿਹਾ ਝਾਕਾ ਸੋਹਣਾ ਬਣਦਾ, ਨਦੀ ਦੇ ਨਾਲ ਨਾਲ ਖੇਤੀ ਹੋਈ ਆ। ਇੱਥੋਂ ਕੋਈ ਨਾ ਕੋਈ ਫਸਲ ਵੱਢੀ ਹੋਈ ਆ, ਪਰਾਂ ਬੀਜੀਆਂ ਹੋਈਆਂ ਫਸਲਾਂ, ਗੋਭੀ ਬੀਜੀ ਆ, ਤੇ ਉਹ ਸਾਹਮਣੇ ਕਣਕ ਦੇ ਖੇਤ ਆ। ਕਣਕ ਪੱਕਦੀ ਜਾ ਰਹੀ ਆ, ਆਪਣੇ ਤਾਂ ਵੱਢੀ ਜਾਂਦੇ ਆ, ਇੱਧਰ ਥੋੜੀ ਜਿਹੀ ਲੇਟ ਬੀਜੀ ਹੋਊਗੀ। ਬਾਕੀ ਮੌਸਮ ਵੀ ਠੰਡਾ।
ਆਪਣੀ ਹੁਣ ਤਿਆਰੀ ਹੋ ਗਈ ਹੈ ਜੀ barot ਵੱਲ ਨੂੰ। ਮੋਟਰਸਾਈਕਲ ਆਪਣਾ ਰੈਡੀ ਹੈ। ਤੇ ਆਹ ਸਾਹਮਣੇ ਜਿਹੜਾ ਕੈਫੇ ਕ੍ਰੇਜ਼ੀ ਮੌਂਕ, ਤੇ ਥੱਲੇ ਕੈਫੇ ਉੱਪਰ ਹੈਗਾ ਹਿਮ ਹੋਮ ਸਟੇ, ਵਿਲੇਜ ਨੰਦਲੀ ਪਿੰਡ ਆ। ਇਹ ਬਹੁਤ ਸੋਹਣਾ ਪਿੰਡ ਆ, ਸੋਹਣੀ ਲੋਕੇਸ਼ਨ ਆ। ਨੰਬਰ ਹੈਗਾ 8219818755। 800 ਰੁਪਏ 'ਚ ਆਪਾਂ ਇੱਥੇ ਰੂਮ ਲਿਆ ਸੀਗਾ। ਬਹੁਤ ਸੋਹਣੀ ਗੱਲਬਾਤ, ਰੂਮ ਬਹੁਤ ਜ਼ਿਆਦਾ ਸਾਫ਼, ਬਹੁਤ ਜ਼ਿਆਦਾ ਕਲੀਅਰ। 800 ਵਾਲੀ ਗੱਲਬਾਤ ਨਹੀਂ ਸੀ, ਚਾਹੇ ਉਹ 1500 ਵੀ ਮੰਗਦਾ ਤੇ ਬਹੁਤ ਥੋੜ੍ਹਾ ਸੀਗਾ ਇਹੋ ਜਿਹੇ ਰੂਮ। ਫਿਰ ਤੇ ਸਲਾਮੀ ਸਲੂਮੀ ਘੱਟ ਕਰਕੇ ਥੋੜ੍ਹਾ ਜਿਹਾ ਸਸਤਾ ਮਿਲ ਗਿਆ। ਚਲੋ ਜੀ, ਆਪਾਂ ਹੁਣ barot ਵਾਲਾ ਰਸਤਾ ਫੜਨਾ ਇੱਥੋਂ, ਤੇ ਨੈਵੀਗੇਟਰ ਆਪਾਂ ਬਾਈਕ ਵਾਲਾ ਲਾ ਲਿਆ ਹੁਣ। ਮੌਸਮ ਸਾਫ਼ ਹੋ ਗਿਆ। ਕੱਲ ਸ਼ਾਮੀ ਤਾਂ ਕਿਣਮਣ ਹੀ ਰਹੀ ਆ ਜਦੋਂ ਆਪਾਂ ਇੱਧਰ ਨੂੰ ਚੜ੍ਹ ਗਏ ਸੀਗੇ ਮੰਡੀ ਤੋਂ। ਮੀਂਹ ਕਦੇ ਹਟ ਗਿਆ, ਕਿਤੇ ਪੈ ਗਿਆ। ਰਾਤੀ ਵੀ ਮੀਂਹ ਪੈਂਦਾ ਰਿਹਾ, ਹਵਾ ਵੀ ਕਾਫੀ ਤੇਜ਼ ਵਗਦੀ ਰਹੀ ਆ। ਹੁਣ ਮੌਸਮ ਬਿਲਕੁਲ ਸਾਫ਼ ਆ। ਔਰ ਪਹਾੜਾਂ ਦੇ ਵਿੱਚ ਦੁਪਹਿਰ ਤੋਂ ਬਾਅਦ 1-2 ਵਜੇ ਤੋਂ ਬਾਅਦ ਮੌਸਮ ਵਿਗੜਨ ਦੀ ਸੰਭਾਵਨਾ ਹੋ ਹੀ ਜਾਂਦੀ ਆ ਲਗਭਗ। ਤੇ ਆਪਾਂ ਆਪਾਂ ਇਸ ਰੋਡ ਤੇ ਲਗਭਗ 6 ਕਿਲੋਮੀਟਰ ਹੋਰ ਰਹਿਣਾ। 6 ਕਿਲੋਮੀਟਰ ਤੋਂ ਬਾਅਦ ਆਪਾਂ ਇਹ ਰੋਡ ਛੱਡ ਦੇਣਾ। ਇਹ ਮੰਡੀ ਵਾਲਾ ਰੋਡ ਹੀ ਆ, ਮੰਡੀ ਹੋ ਕੇ ਵੀ ਜਾਇਆ ਜਾ ਸਕਦਾ, ਪਰ ਥੋੜਾ ਵਲ ਪੈ ਜੂਗਾ। ਇੱਕ ਸਿੱਧਾ ਰਸਤਾ ਹੈਗਾ barot ਨੂੰ ਇੱਥੋਂ, ਬਹੁਤ ਸੋਹਣਾ ਰੋਡ ਆ, ਸਿੱਧਾ ਜੋਗਿੰਦਰ ਨਗਰ ਨੂੰ। ਵੈਸੇ ਤਾਂ ਜਿਹੜਾ ਮੰਡੀ ਤੋਂ ਰੋਡ ਆਉਂਦਾ ਆਪਾਂ ਉਸੇ ਤੇ ਹੀ ਚੜ੍ਹ ਜਾਣਾ। ਆਹ ਰੋਡ ਜੀ ਉੱਪਰ ਨੂੰ ਚੜ੍ਹ ਗਿਆ ਇੱਕ, ਇਹ ਹੈਗਾ ਸ਼ਹਿਰ, ਇਹ ਹੈਗਾ ਪਿੰਡ ਘਟਿੰਡੀ।
Continue on Katindi, Drangal for 11 kilometers.
ਇੱਥੋਂ ਸਿੱਧਾ ਮੰਡੀ ਰਹਿ ਗਿਆ 10 ਕਿਲੋਮੀਟਰ ਤੇ ਆਪਾਂ ਧਰਮਸ਼ਾਲਾ ਨੂੰ ਹੋ ਜਾਣਾ। ਪਰ ਇਹ ਮੈਨੂੰ ਲੱਗਦਾ ਜਿਹੜਾ ਰੋਡ ਮੰਡੀ ਤੋਂ ਆਉਂਦਾ ਜੋਗਿੰਦਰ ਨਗਰ ਨੂੰ, ਉਸੇ ਰੋਡ ਤੇ ਹੀ ਜਾ ਚੜੂਗਾ ਰੋਡ ਇਹ 4-5 ਕਿਲੋਮੀਟਰ ਤੋਂ। ਮੰਡੀ ਵਾਲਾ ਰੋਡ ਆਪਾਂ ਛੱਡਤਾ ਤੇ 11 ਕਿਲੋਮੀਟਰਾਂ ਦੇ ਰਹਿਣਾ, 3-4 ਨਹੀਂ 11 ਕਿਲੋਮੀਟਰ ਆ। 11 ਕਿਲੋਮੀਟਰ ਤੋਂ ਫਿਰ ਉਸੇ ਰੋਡ ਤੇ ਚੜ੍ਹ ਜਾਂਗੇ। ਤੇ ਰੋਡ ਦੱਸਦੇ ਕਿ ਬਹੁਤ ਖੂਬਸੂਰਤ ਹੈ ਇਹ। ਰਸਤਾ ਬਹੁਤ ਹੀ ਖੂਬਸੂਰਤ ਆ, ਸੜਕ ਭਾਵੇਂ ਛੋਟੀ ਆ ਪਰ ਸਾਫ਼ ਆ। ਤੇ ਆਪਾਂ ਜਿਹੜਾ ਮੰਡੀ ਤੋਂ ਜੋਗਿੰਦਰ ਨਗਰ ਨੂੰ ਰੋਡ ਜਾਂਦਾ, ਉਸ ਰੋਡ ਨੂੰ ਲੱਗਦਾ ਆਪਾਂ ਦਰੰਗ ਤੋਂ ਫੜਾਂਗੇ। ਦਰੰਗ ਆ ਦੇਖ ਲਿਖਿਆ ਦਰੰਗ ਸਿੱਧਾ ਹੀ ਹੈ। ਦਰੰਗ ਮੈਨੂੰ ਲੱਗਦਾ ਉਸੇ ਰੋਡ ਤੇ ਪੈਂਦਾ। ਮੈਂ ਤੇ ਹਰਚਰਨ ਇੱਕ ਵਾਰ ਸਫ਼ਰ ਕੀਤਾ ਸੀਗਾ। ਇੱਥੋਂ ਦੇਖੋ ਤੁਸੀਂ ਪਹਾੜਾਂ ਦੀ ਸੋਹਣੀ ਗੱਲਬਾਤ, ਪੌੜੀਦਾਰ ਖੇਤ, ਦਰਖਤ ਤੇ ਪਹਾੜਾਂ ਦੇ ਵਿੱਚੋਂ ਵਿੱਚ ਦੀ ਆਉਂਦੀ ਨਦੀ। ਇਸੇ ਨਦੀ ਤੋਂ ਆਪਾਂ ਉੱਪਰ ਚੜ੍ਹ ਕੇ ਆਏ ਹਾਂ ਤੇ ਦੂਰ ਤੱਕ ਦਿਸਦੀਆਂ ਪਹਾੜਾਂ ਦੀਆਂ ਲੜੀਆਂ। ਸੋਹਣੀ ਗੱਲਬਾਤ ਆ। ਔਰ ਜੇਕਰ ਇੱਥੇ ਅਗਸਤ ਅਗਸਤ ਜਾਈਏ, ਸਤੰਬਰ ਜਾਈਏ ਤੇ ਇਦੋਂ ਵੀ ਸੋਹਣੀ ਗੱਲਬਾਤ ਬਣੂਗੀ। ਬਹੁਤ ਖੂਬਸੂਰਤ ਰਿਮੋਟ ਜਿਹਾ ਇਲਾਕਾ ਹਿਮਾਚਲ ਪ੍ਰਦੇਸ਼ ਦਾ। ਹਿਮਾਚਲ ਪ੍ਰਦੇਸ਼ ਬਹੁਤ ਵੱਡਾ, ਬਹੁਤ ਟਾਈਮ ਲੱਗ ਸਕਦਾ ਇਹਨੂੰ ਘੁੰਮਣ ਲਈ। ਕਈ ਸਾਲ ਮੰਨ ਲਓ ਕਿ ਆਪਾਂ ਹਿਮਾਚਲ ਦੇ ਵਿੱਚ ਹੀ ਆਪਾਂ ਲਾ ਸਕਦੇ ਹਾਂ ਘੁੰਮਣ ਲਈ। ਇਹ ਆ ਗੱਲਬਾਤ। ਤੇ ਹੁਣ ਆਪਾਂ ਚੱਲਦੇ ਹਾਂ ਅਗਲੇ ਪਾਸੇ। ਬੱਚੇ ਜਾ ਰਹੇ ਆ ਸਕੂਲਾਂ ਨੂੰ, ਸਕੂਲ ਬੱਸਾਂ ਤੇ ਸਾਹਮਣੇ ਬਰਫਾਂ ਵਾਲੇ ਪਹਾੜਾਂ ਦੀ ਗੱਲਬਾਤ ਵੀ ਹੋਣ ਲੱਗ ਪਈ ਆ। ਇਹ ਪਤਾ ਨਹੀਂ ਕਿਹੜੀਆਂ ਪਹਾੜੀਆਂ ਦਿਸ ਰਹੀਆਂ। ਇਹ ਮੈਨੂੰ ਲੱਗਦਾ ਧਰਮਸ਼ਾਲਾ ਤੋਂ ਉੱਪਰ ਵਾਲੀਆਂ ਪਹਾੜੀਆਂ ਜਿਹੜੀਆਂ ਮਕਲੋੜਗੰਜ ਵਾਲੀਆਂ ਪਹਾੜੀਆਂ ਉਹ ਦੀਂਦੀਆਂ ਹੋਣਗੀਆਂ ਬਰਫ ਵਾਲੀਆਂ। ਕਿੱਥੇ ਕਿੱਥੇ ਨਾ ਰੁਕਿਆ ਜਾਵੇ ਯਾਰ, ਕਿੰਨੇ ਖੂਬਸੂਰਤ ਮਾਹੌਲ ਬਣ ਰਿਹਾ। ਹਰ ਜਗ੍ਹਾ ਰੁਕ ਕੇ ਫੋਟੋਆਂ ਖਿੱਚਣ ਨੂੰ ਜੀ ਕਰਦਾ ਤੇ ਵੀਡੀਓ ਬਣਾਉਣ ਨੂੰ ਜੀ ਕਰਦਾ। ਤੇ ਉਹ ਸਾਹਮਣੇ ਦਿਸ ਰਿਹਾ ਬਰਫਾਂ ਵਾਲੇ ਪਹਾੜ। ਇਹ ਹੋ ਸਕਦਾ ਕਿ ਧਰਮਸ਼ਾਲਾ ਮਕਲੋੜਗੰਜ ਵਾਲੇ ਜਿਹੜੇ ਪਹਾੜ ਉਹ ਦਿਸਦੇ ਹੋਣ, ਨੱਡੀ ਨੁੱਡੀ ਵਾਲੇ। ਬਾਕੀ ਹੌਲੀ ਹੌਲੀ ਤਸਵੀਰ ਕਲੀਅਰ ਹੋ ਜਾਊਗੀ।
ਆ ਗਿਆ ਜੀ ਉਹੀ ਰੋਡ ਜਿਹੜਾ ਮੰਡੀ ਤੋਂ ਜੋਗਿੰਦਰ ਨਗਰ ਹੋ ਕੇ ਸਿੱਧਾ ਧਰਮਸ਼ਾਲਾ ਨੂੰ ਚਲਾ ਜਾਂਦਾ, ਪਾਲਮਪੁਰ ਧਰਮਸ਼ਾਲਾ, ਤੇ ਆਪਾਂ ਉੱਥੇ ਆ ਗਏ ਆ। ਤੇ ਇਹ ਜਗ੍ਹਾ ਹੈਗੀ ਆ ਦਰੰਗ ਵਾਲੀ। ਇਹ ਖੱਬੇ ਨੂੰ ਗਿਆ ਮੰਡੀ ਵੱਲ ਨੂੰ ਤੇ ਆਪਾਂ ਜਾਣਾ ਸੱਜੇ ਨੂੰ ਜੋਗਿੰਦਰ ਨਗਰ। ਜੋਗਿੰਦਰ ਨਗਰ ਤੋਂ ਕੋਈ 25 ਕੁ ਕਿਲੋਮੀਟਰ ਪਹਿਲਾਂ, 24-25 ਕਿਲੋਮੀਟਰ ਪਹਿਲਾਂ ਇੱਕ ਘਟਾਸਨੀ ਜਗ੍ਹਾ ਆਊਗੀ, ਘਟਾਸਨੀ। ਘਟਾਸਨੀ ਤੋਂ ਆਪਾਂ ਇਹ ਰੋਡ ਛੱਡ ਕੇ barot ਵਾਲੇ ਪਾਸੇ ਨੂੰ ਹੋ ਜਾਂਗੇ। ਤੇ ਘਟਾਸਨੀ ਤੋਂ ਜੋਗਿੰਦਰ ਨਗਰ ਵੀ ਇੰਨਾ ਕੀ ਆ, ਮੈਨੂੰ ਲੱਗਦਾ 25 ਕੁ ਕਿਲੋਮੀਟਰ ਹੀ ਆ। ਹਵਾ ਪੂਰੀ ਠੰਡੀ ਆ, ਠੰਡ ਲੱਗ ਰਹੀ ਆ ਥੋੜੀ ਥੋੜੀ। ਤੇ ਬ੍ਰੇਕਫਾਸਟ ਵੀ ਆਪਣਾ ਕਰਨ ਵਾਲਾ ਹੀ ਆ ਹਜੇ। ਇਹ ਆ ਗਿਆ ਜੀ ਸ਼ਹਿਰ ਘਟਾਸਨੀ ਤੇ ਇੱਥੋਂ ਸਿੱਧਾ ਗਿਆ ਜੋਗਿੰਦਰ ਨਗਰ ਤੇ ਆਪਾਂ ਹੋ ਜਾਣਾ barot ਨੂੰ। barot ਹੈਗਾ ਇੱਥੋਂ 25 ਕਿਲੋਮੀਟਰ।
Continue on Barot Valley Road for 24 kilometers.
ਆਹ ਢਾਬੇ ਢੁੱਬੇ ਹੈਗੇ ਇੱਥੇ ਖਾਣ ਪੀਣ ਵਾਲੇ, ਜੇ ਕਿਸੇ ਨੇ ਖਾਣਾ ਪੀਣਾ ਹੋਵੇ ਤਾਂ। ਹੁਣ ਤੋਂ ਸਿੱਧੀ ਆਪਾਂ ਚੜ੍ਹਾਈ ਉੱਪਰ ਵੱਲ ਨੂੰ ਚੜਾਂਗੇ barot valley ਵੱਲ ਨੂੰ। ਇਹ ਪਤਾ ਨਹੀਂ ਕਾਹਦੀਆਂ ਲੱਗਣਾ। ਸੜਕ ਸਿੰਗਲ ਆ ਪਰ ਸਾਫ਼ ਆ ਤੇ ਦਰਖਤ ਹੈਗੇ ਦੇਵਦਾਰ ਦੇ, ਤੇ ਦੇਵਦਾਰ ਦੇ ਦਰਖਤ ਉੱਥੇ ਹੁੰਦੇ ਆ ਜਿੱਥੇ ਬਰਫਾਂ ਬੁਰਫਾਂ ਪੈਂਦੀਆਂ, ਯਾਨੀ ਕਿ ਉਚਾਈ ਕਾਫੀ ਹੋ ਜਾਂਦੀ ਆ ਜਿੱਥੇ ਦੇਵਦਾਰ ਦੇ ਦਰਖਤ ਹੁੰਦੇ ਆ। ਦਿਓ ਵੀ ਰਸਤਾ, ਦਿਓ ਵੀ, ਦਿਓ ਵੀ, ਦਿਓ ਵੀ, ਦਿਓ ਵੀ, ਦਿਓ ਵੀ, ਦਿਓ। Thank you. ਬਹੁਤ ਸੋਹਣੀ ਗੱਲਬਾਤ ਬਣੀ ਪਈ ਆ। ਠੰਡ ਥੋੜੀ ਜਿਹੀ ਜ਼ਰੂਰ ਲੱਗ ਰਹੀ ਆ। ਸੜਕ ਕਿਤੋਂ ਕਿਤੋਂ ਥੋੜੀ ਥੋੜੀ ਖਰਾਬ ਆ, ਬਾਕੀ ਸਾਰੀ ਵਧੀਆ ਸੜਕ ਆ, ਬਾਕੀ ਸੜਕ ਹੀ ਸਾਰੀ ਐਵੇਂ ਆ। ਆਹ ਜਿਹੜੀ ਜਗ੍ਹਾ ਆਪਾਂ ਇੱਥੇ ਖੜੇ ਹਾਂ, ਇੱਥੋਂ ਆਪਾਂ ਯੂ ਟਰਨ ਲਿਆ ਉਰੇ ਨੂੰ, ਅੱਗੇ ਨੂੰ ਸੱਜੇ ਨੂੰ ਘੁੰਮ ਕੇ ਉਹੀ ਆਪਾਂ ਚੱਲੇ ਨੇ ਘਟਾਸਨੀ। ਪਰ ਇੱਥੇ ਨਾ ਇੱਕ ਰੋਡ ਆਉਂਦਾ ਵਾਇਆ ਭਟਿੰਗਰੀ ਹੋ ਕੇ, ਸਿੱਧਾ ਵੀ ਰੋਡ ਆ ਜਾਂਦਾ। ਦਰੰਗ ਤੋਂ ਕੋਈ 6-7 ਕਿਲੋਮੀਟਰ ਪਹਿਲਾਂ ਇੱਕ ਰੋਡ ਨਿਕਲਦਾ ਸਿੰਗਲ, ਜਿਹੜਾ ਬਹੁਤ ਖੂਬਸੂਰਤ ਵਾਦੀਆਂ ਥਾਣੀ ਹੋ ਕੇ ਆਉਂਦਾ, ਤੇ ਸਾਹਮਣੇ ਉਹ ਇੱਥੇ ਆ ਰਲਦਾ ਰੋਡ। ਉਹ ਥੋੜ੍ਹਾ ਜਿਹਾ ਕੱਚਾ ਰੋਡ, ਪਰ ਦੱਸਦੇ ਆ ਕਿ ਝਾਕੇ ਵਾਕੇ ਬਹੁਤ ਖੂਬਸੂਰਤ ਆ। ਪਰ ਮੈਨੂੰ ਗਾਂਹ ਆ ਕੇ ਪਤਾ ਲੱਗਾ ਉਸ ਰੋਡ ਦਾ, ਨਹੀਂ ਤੇ ਮੈਂ ਉਸ ਰੋਡ ਤੋਂ ਦੀ ਆਉਣਾ ਸੀਗਾ।
ਗਾਂ ਵੇਖੋ ਕਿੱਥੋਂ ਤੁਰੀ ਆਉਂਦੀ ਸਿੱਧੀ ਸਟ੍ਰੇਟ ਹੀ। ਤੇ ਪਹਾੜਾਂ ਦੇ ਲੋਕਾਂ ਨੂੰ ਤੇ ਜਾਨਵਰਾਂ ਨੂੰ ਤੁਰਨਾ ਆ ਜਾਂਦਾ ਪਹਾੜਾਂ ਦੇ ਵਿੱਚ। ਤੇ ਸਾਹਮਣੇ ਬਰਫ਼ਬਾਰੀ ਵੀ ਹੋਈ ਹੋਈ ਆ, ਲੱਗਦਾ ਤਾਜ਼ੀ ਹੋਈ ਆ। ਅੱਜ ਕੱਲ੍ਹ ਵੀ ਹੋ ਜਾਂਦੀ ਆ ਬਰਫ਼ਬਾਰੀ, ਜਦੋਂ ਮੈਦਾਨੀ ਇਲਾਕਿਆਂ 'ਚ ਮੀਂਹ ਪੈਂਦਾ ਜਾਂ ਨੀਵੇਂ ਇਲਾਕਿਆਂ 'ਚ ਮੀਂਹ ਪੈਂਦਾ, ਜਿਵੇਂ ਆਹ ਮੀਂਹ ਪਿਆ ਹੋਇਆ, ਤੇ ਉੱਚੀਆਂ ਪਹਾੜੀਆਂ 'ਤੇ ਫਿਰ ਬਰਫ਼ਬਾਰੀ ਹੁੰਦੀ ਹੈ, ਕਿਉਂਕਿ ਉੱਥੇ ਮੌਸਮ ਠੰਡਾ ਹੁੰਦਾ, ਉਹੀ ਪਾਣੀ ਉੱਥੇ ਜੰਮ ਕੇ ਡਿੱਗਦਾ। ਉਤਰਾਈ ਉਤਰ ਕੇ ਆਪਾਂ ਬਿਲਕੁਲ ਥੱਲੇ ਆ ਗਏ ਹਾਂ ਤੇ ਪਿੰਡ ਆ ਗਿਆ ਟਿੱਕਨ। ਟਿੱਕਨ ਬ੍ਰਿਜ ਤੋਂ ਦੀ ਆਪਾਂ ਲੰਘ ਰਹੇ ਹਾਂ ਤੇ ਥੱਲੇ ਵਗ ਰਹੀ ਆ ਸੋਹਣੀ ਜਿਹੀ ਨਦੀ। ਪਾਣੀ ਭਾਵੇਂ ਘੱਟ ਆ ਪਰ ਹੈ ਬਹੁਤ ਸੋਹਣੀ ਆ, ਨੀਲਾ ਨੀਲਾ ਪਾਣੀ ਆ। ਦੇਖੋ ਆਲੇ ਦੁਆਲੇ ਦਾ ਮਾਹੌਲ। ਇੱਥੇ ਕੀ ਕਰਦੇ ਆ ਲੋਕ, ਬਰਫਾਂ ਪੈਣ ਤੋਂ ਪਹਿਲਾਂ ਕਣਕਾਂ ਬੀਜ ਦਿੰਦੇ ਆ, ਜਿਹੜੀਆਂ ਹਾੜ੍ਹੀ ਦੀਆਂ ਫਸਲਾਂ ਇਹ ਬੀਜ ਦਿੰਦੇ ਆ। ਤੇ ਕੁਛ ਮਹੀਨੇ ਇੱਥੇ ਬਰਫ਼ ਜੰਮੀ ਰਹਿੰਦੀ, 1-2 ਮਹੀਨੇ, ਤੇ ਉਦੋਂ ਬਾਅਦ ਫਿਰ ਇਹ 1-2 ਮਹੀਨੇ ਬਰਫ਼ ਜੰਮੀ ਰਹਿੰਦੀ ਆ, ਤੇ ਬਰਫ਼ ਤੋਂ ਬਾਅਦ ਜਦੋਂ ਧੁੱਪਾਂ ਲੱਗਦੀਆਂ ਫਿਰ ਇਹ ਕਣਕਾਂ ਉੱਗ ਆਉਂਦੀਆਂ। ਤਾਂ ਹੀ ਇਹ ਕਣਕਾਂ ਜਿਹੜੀਆਂ ਪਛੇਤੀਆਂ ਹਜੇ ਹਰੀਆਂ ਹੀ ਖੜੀਆਂ। ਤੇ ਹੁਣ ਫੇਰ ਆਪਾਂ ਉੱਪਰ ਵੱਲ ਨੂੰ ਜਾਵਾਂਗੇ। ਆਹ ਪੁਰਾਣੇ ਮਕਾਨ ਮਕੂਨ ਵੀ ਹੈਗੇ ਆ। barot ਰਹਿ ਗਿਆ ਜੀ 8 ਕਿਲੋਮੀਟਰ ਤੇ ਸੜਕ ਸਾਰੀ ਵਧੀਆ ਹੀ ਸੀ। ਇਹ ਦੋਨਾਂ ਪਾਸਿਆਂ ਤੇ ਜਿਹੜੀਆਂ ਚਿੱਟੀਆਂ ਲਾਈਨਾਂ ਮਾਰੀਆਂ ਹੁੰਦੀਆਂ, ਇਹਦਾ ਮਤਲਬ ਹੁੰਦਾ ਕਿ ਨੈਸ਼ਨਲ ਹਾਈਵੇ ਆ। ਇੱਕ ਲਾਈਨ ਵੱਜੀ ਹੋਵੇ ਤਾਂ ਸਟੇਟ ਹਾਈਵੇ ਹੁੰਦਾ। ਆਪਾਂ ਲਗਭਗ ਪਹੁੰਚ ਗਏ ਹਾਂ barot, 2-3 ਕਿਲੋਮੀਟਰ ਰਹਿ ਗਿਆ। ਤੇ 2-3 ਕਿਲੋਮੀਟਰ ਪਹਿਲਾਂ ਇੱਥੇ ਆਏ ਆ, ਥੋੜ੍ਹੀ ਜਿਹੀ ਜਗ੍ਹਾ ਖੂਬਸੂਰਤ ਜਿਹੀ ਸੋਹਣੀ ਜਗ੍ਹਾ ਹੀ ਆ, ਤੇ ਭੁੱਖ ਵੀ ਲੱਗੀ ਸੀ ਤੇ ਮੈਂ ਸੋਚਿਆ ਇੱਥੇ ਕੁਛ ਖਾ ਲਈਏ। ਆਮਲੇਟ ਬ੍ਰੈਡ ਮਿਲੇਗਾ? ਆਮਲੇਟ ਬ੍ਰੈਡ ਤੇ कितने अंडे का आमलेट डालोगे इसमें? 2 अंडे का। एक आमलेट ब्रेड बना दो पहले, ठीक है जी, चाय बाद में लेंगे, ठीक है। तो ज़्यादा ना घी, आमलेट बनाते समय घी मत लगाना, बहुत थोड़ा सा लगाना, ज़्यादा नहीं है। हाँ, ਸੋਹਣਾ ਮਾਹੌਲ ਹੈ ਇੱਥੇ, ਉੱਪਰੋਂ ਵਗਦਾ ਪਾਣੀ, ਸਾਫ਼ ਪਾਣੀ ਆ ਬਿਲਕੁਲ, ਤੇ ਆ ਥੱਲੇ ਠੰਡੇ ਹੋਣ ਲਈ ਠੰਡੇ ਠੰਡੇ ਰੱਖੇ ਹੋਏ ਆ ਵਿੱਚ। ਸੋਹਣੀ ਗੱਲਬਾਤ ਹੈ ਇਸ ਜਗ੍ਹਾ ਦੀ। ਇਹ ਲਗਭਗ ਕੋਈ 3 ਕਿਲੋਮੀਟਰ ਪਹਿਲਾਂ ਇਹ ਜਗ੍ਹਾ barot ਤੋਂ। ਬੋਨ ਫਾਇਰ, ਪਾਣੀ ਦੀ ਆਵਾਜ਼ ਹੀ ਬੰਦੇ ਨੂੰ ਬਹੁਤ ਸੋਹਣੀ ਲੱਗਦੀ ਹੈ। ਤਾਂ ਇਧਰੋਂ ਵੀ ਡਿੱਗ ਰਿਹਾ ਇੱਕ ਝਰਨਾ, ਝਰਨਾ ਕਹਿ ਦਿਓ ਜਾਂ ਨਾਲਾ ਕਹਿ ਦਿਓ, ਝਰਨਾ ਉੱਪਰੋਂ ਡਿੱਗਦਾ ਹੁੰਦਾ, ਇਹਨੂੰ ਆਪਾਂ ਨਾਲਾ ਕਹਿ ਸਕਦੇ ਹਾਂ। ਆਹ ਇੱਕ ਛੋਟਾ ਜਿਹਾ ਉੱਪਰ ਦੀ ਲੰਘ ਕੇ ਸਾਹਮਣੇ ਬਣਿਆ ਹੋਇਆ ਮੰਦਿਰ। ਆਹ ਮੰਦਿਰ ਬਣਿਆ ਹੋਇਆ ਤੇ ਇੱਧਰ ਵੀ ਸੋਹਣੀ ਗੱਲਬਾਤ ਆ। ਇਹ ਜਿਹੜਾ ਉੱਪਰ ਲਪਾਸ ਝਰਨਾ, ਮੈਨੂੰ ਲੱਗਦਾ ਉਹਦਾ ਪਾਣੀ ਵੀ ਇੱਥੇ ਆਉਂਦਾ ਹੋਊਗਾ। ਇੱਥੋਂ ਕੋਈ ਉੱਪਰਲੇ ਪਾਸੇ ਨੂੰ ਜਾ ਕੇ ਟਰੈਕ ਕਰਨਾ ਪੈਂਦਾ ਕਿਲੋ 1.5 ਕਿਲੋਮੀਟਰ ਦਾ ਤੇ 4-5 ਕਿਲੋਮੀਟਰ ਦਾ ਰਸਤਾ, ਉਹਦਾ ਪਾਣੀ ਇੱਥੇ ਆਉਂਦਾ ਹੋਊਗਾ ਲਪਾਸ ਝਰਨੇ ਦਾ। ਸੋਹਣੀ ਗੱਲਬਾਤ ਆ ਯਾਰ, ਸੋਹਣਾ ਮਾਹੌਲ ਆ। ਅੱਗੇ ਮੈਂ 2-3 ਵਾਰੀ ਆਇਆ ਪਰ ਇੱਥੇ ਰੁਕਿਆ ਨਹੀਂ ਕਿਤੇ ਵੀ। ਆ ਕੁਰਸੀਆਂ ਕਰਸੀਆਂ ਡਾਹੀਆਂ ਹੋਈਆਂ ਪਾਣੀ ਦੇ ਵਿੱਚ ਵੀ। ਇਹ ਬਣ ਰਿਹਾ ਜੀ ਆਪਣਾ ਬ੍ਰੈਡ ਆਮਲੇਟ। 2 ਅੰਡਿਆਂ ਦਾ ਆਮਲੇਟ ਤੇ ਬ੍ਰੈਡ ਵਿੱਚ ਛੋਟੇ ਲਾਏ ਆ। ਆਮਲੇਟ ਆ ਗਿਆ ਆਪਣਾ। ਹਾਂ, ਭੁੱਖ ਵੀ ਕਰਾਰੀ ਲੱਗੀ, ਜਗ੍ਹਾ ਵੀ ਸੋਹਣੀ ਮਿਲ ਗਈ, ਧੁੱਪ ਵੀ ਬਹੁਤ ਵਧੀਆ, ਠੰਡੀ ਜਿਹੜੀ ਲੱਗਦੀ ਸੀ ਹੁਣ ਲਹਿ ਗਈ ਆ। ਹੁਣ ਤਾਂ ਆਪਾਂ ਆਮਲੇਟ ਖਾ ਕੇ ਫਿਰ ਪੀਵਾਂਗੇ ਚਾਹ, ਥੋੜ੍ਹੀ ਦੇਰ ਇੱਥੇ ਰੁਕਾਂਗੇ, ਫਿਰ ਅੱਗੇ ਚੱਲਾਂਗੇ barot ਵੱਲ ਨੂੰ। ਟਾਈਮ ਆਪਣੇ ਕੋਲੇ ਬਹੁਤ ਹੈਗਾ, 10 ਵਜੇ ਆ ਹਜੇ, ਤੇ ਅੱਜ ਦੀ ਦਿਹਾੜੀ ਆਪਾਂ barot ਨੂੰ ਲੋਕਲ ਐਕਸਪਲੋਰ ਕਰਾਂਗੇ। ਫਿਰ ਕੱਲ੍ਹ ਇਹ ਬਣਿਆ ਹੋਇਆ trout fish farm. Trout fish ਆ ਜਿਹੜੀ ਇੱਥੇ barot ਦੇ ਵਿੱਚ ਕਾਫੀ ਮਸ਼ਹੂਰ ਆ। ਇਹ ਤਾਜ਼ੇ ਪਾਣੀ ਦੀ ਫਿਸ਼ ਆ, ਇਹ ਵਗਦੇ ਪਾਣੀ ਦੇ ਵਿੱਚ ਹੀ ਹੁੰਦੀ ਆ। ਇਹ barot ਆਓ ਤਾਂ ਟਰਾਊਟ ਫਿਸ਼ ਦਾ ਟੇਸਟ ਜ਼ਰੂਰ ਦੇਖੋ। ਇਹ ਲਿਖਿਆ ਹੋਇਆ ਅਮਰ ਸਿੰਘ ਫਿਸ਼ ਫਾਰਮ ਦੇ, ਇੱਥੇ ਦੇਸੀ ਮੁਰਗਾ ਵੀ ਮਿਲਦਾ। ਕਰਕੇ ਬ੍ਰੇਕਫਾਸਟ ਆਪਾਂ ਹੁਣ ਚੱਲਦੇ ਹਾਂ barot valley ਵੱਲ ਨੂੰ। barot ਰਹਿ ਗਿਆ 2 ਕਿਲੋਮੀਟਰ ਇੱਥੋਂ। ਇਸੇ ਰੂਮ ਦੇ ਵਿੱਚ ਇਦੋਂ ਪਹਿਲਾਂ ਮੈਂ 2-3 ਵਾਰੀ ਰੁਕ ਚੁੱਕਾ ਤੇ ਇਹ ਰੂਮ ਆਪਾਂ ਫਿਰ ਲੈ ਲਿਆ ਹੋਇਆ 800 ਰੁਪਈਏ ਦੇ ਵਿੱਚ। ਵੈਸੇ ਇਹਦੀ ਕੀਮਤ ਹੈਗੀ ਆ 1200। ਔਰ ਇੱਥੋਂ ਬਾਹਰ ਦਾ ਵਿਊ ਬਹੁਤ ਵਧੀਆ, ਸੋਹਣਾ ਮਾਹੌਲ ਹੈ ਇੱਥੇ। ਤੇ ਸਿੱਧਾ ਹੀ ਮੈਂ ਇੱਥੇ ਆਇਆ ਤੇ ਇੱਥੇ ਆ ਕੇ ਆਪਾਂ ਰੂਮ ਲੈ ਲਿਆ। ਹੁਣ ਆਪਾਂ ਸਮਾਨ ਸਮੂਨ ਰੱਖਦੇ ਹਾਂ, ਫਿਰ ਕਰਦੇ ਆਪਾਂ ਅਗਲੀਆਂ ਗੱਲਾਂ ਬਾਤਾਂ।
ਇਹ ਇੱਥੇ ਇਹ ਹੋਟਲ ਮੈਂ ਤਾਂ ਲੈਣਾ ਹੁੰਦਾ ਕਿਉਂਕਿ ਇੱਥੇ ਬਾਈਕ ਬਿਲਕੁਲ ਕੋਲੇ ਆ ਜਾਂਦਾ, ਲਗੇਜ ਲਾਹੁਣਾ ਕਰਨਾ, ਰੱਖਣਾ, ਸਮਾਨ ਕੱਢਣਾ ਸੌਖਾ ਰਹਿੰਦਾ, ਚੱਕ ਚੱਕ ਕੇ ਭਾਰ ਨਹੀਂ ਢੋਣਾ ਪੈਂਦਾ। ਦੂਸਰੀ ਗੱਲ ਕਿ ਇੱਥੋਂ ਵਿਊ ਬਹੁਤ ਅੱਛਾ। ਹੁਣ ਭਾਵੇਂ ਆ ਨਦੀ ਦੇ ਵਿੱਚ ਬਹੁਤਾ ਪਾਣੀ ਨਹੀਂ ਹੈਗਾ, ਪਰ ਜਦੋਂ ਆਪਾਂ ਜੁਲਾਈ ਅਗਸਤ ਦੇ ਵਿੱਚ ਆਈਏ, ਆਪਾਂ ਅਗਸਤ ਸਤੰਬਰ ਦੇ ਵਿੱਚ, ਤਾਂ ਨਦੀ ਭਰੀ ਵਗਦੀ ਹੁੰਦੀ ਹੈ ਪੂਰੀ। ਹੁਣ ਇਹ ਬੰਨ੍ਹ ਬਣਿਆ ਕਰਕੇ ਪਿੱਛੋਂ ਨਦੀ ਨੂੰ ਨਹਿਰ ਰਾਹੀਂ ਪਾ ਕੇ ਇੱਧਰ ਇੱਕ ਜਗ੍ਹਾ ਬਣੀ ਹੋਈ ਹੈ ਜਿੱਥੇ ਉਹ ਥੱਲੇ ਜੋਗਿੰਦਰ ਨਗਰ ਨੂੰ ਜਾਂਦਾ ਪਾਣੀ, ਉਹ ਆਪਾਂ ਦਿਖਾਵਾਂਗੇ ਅਗਲੀ ਵੀਡੀਓ ਦੇ ਵਿੱਚ। ਇਹ ਆ ਗੱਲਬਾਤ ਜੀ। ਇਹ ਵੀਡੀਓ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। barot valley ਆਪਾਂ ਪਹੁੰਚ ਚੁੱਕੇ ਹਾਂ। ਥੋੜ੍ਹੀ ਦੇਰ ਕਰਾਂਗੇ ਆਰਾਮ, ਆਪਾਂ ਵੀਡੀਓ ਵੂਡੀਓ ਐਡਿਟ ਕਰਦੇ ਹਾਂ ਤੇ ਕੁਛ ਦੇਰ ਕਿਤਾਬ ਕਤੂਬ ਪੜ੍ਹਾਂਗੇ। ਫਿਰ ਆਪਾਂ ਦੁਪਹਿਰ ਤੋਂ ਬਾਅਦ ਨਿਕਲਾਂਗੇ ਲੋਕਲ ਸਾਈਟ ਸੀਨ ਤੇ। barot valley ਨੂੰ ਲੋਕਲ ਆਪਾਂ ਸਾਈਟ ਸੀਨ ਕਰਾਂਗੇ। ਇੱਕ ਇੱਥੇ ਲਪਾਸ ਝਰਨਾ ਹੈਗਾ, ਕੁਛ ਆਲੇ ਦੁਆਲੇ ਪਿੰਡ ਵੀ ਹੈਗੇ ਆ, ਉਹ ਵੀ ਆਪਾਂ ਕਰਾਂਗੇ ਐਕਸਪਲੋਰ। ਉਹ ਸਾਰੀ ਗੱਲਬਾਤ ਨੂੰ ਦੇਖਣ ਚਾਖਣ ਲਈ ਜੁੜੇ ਰਹੋ ਆਪਣੇ ਸਫਰਾਂ ਦੇ ਨਾਲ। ਔਰ ਜਿਹੜੇ ਵੀ ਦੋਸਤ ਚੈਨਲ ਤੇ ਨਵੇਂ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਆ ਜੀ ਸਾਰਿਆਂ ਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।